ਘਟੀ ਜੀ, ਬੱਚਾ ਉਹ ਤੀਜੀ ਮੰਜ਼ਲ ਕੋਠੀ ਹੈ ਜੀ। ਚਲੋ ਪਤੰਗ ਕਹਿੰਦਾ ਮੈਂ ਪਤੰਗ ਚਾੜਨਾ, ਇਹ ਬੱਚਾ ਉਰੋਂ ਗਿਆ ਜੀ, ਆਹ ਗਲੀ ਗਲੀ ਜਾ ਕੇ ਆਏ, ਜਾ ਕੇ ਉਹ ਤੀਜੀ ਮੰਜ਼ਲ ਤੇ ਚੜ੍ਹ ਗਏ ਬੱਚੇ ਹੋਰ ਵੀ ਦੇ ਨਾਲ। ਪਤੰਗ ਚਾੜਦੇ ਚਾੜਦੇ ਜੀ ਉਹ ਜਿਹੜੀ ਲਿਫਟ ਵਾਲਾ ਪੋਰਚਨ ਬਣਾਇਆ ਹੈ ਜੀ ਲਿਫਟ ਵਾਸਤੇ, ਉਹ ਤਿੰਨ ਮੰਜ਼ਲ ਹੈ ਜੀ, ਤਿੰਨ ਪੋਰਚਨ ਬਣਾਏ ਹੋਏ ਨੇ। ਉਹ ਜਿਹੜਾ ਉੱਪਰਲੀ ਮੰਜ਼ਲ ਹੈ ਜੀ, ਉੱਥੋਂ ਬੱਚਾ ਕਿਵੇਂ ਡਿੱਗਿਆ ਕਿਵੇਂ ਨਾ, ਉਹ ਰੱਬ ਜਾਣਦਾ। ਪਰ ਹੋਇਆ ਇਹ ਸਾਰੀ ਜਿਹੜੀ ਦੁਰਘਟਨਾ ਹੋਈ ਜੀ, ਇਹ ਪਤੰਗ ਦੇ ਕਾਰਨ ਹੀ ਹੋਈ ਹੈ। ਜਿਹੜੀ ਚਾਈਨਾ ਮੇਡ ਡੋਰ ਹੈ ਜੀ, ਇਹ ਬੱਚੇ ਪਤੰਗ ਚਾੜਦੇ ਨੇ, ਸਾਡਾ ਘਰ ਪੱਟਿਆ ਗਿਆ ਜੀ। ਮੈਂ ਤਾਂ ਐਂ ਸਰਕਾਰਾਂ ਤੱਕ ਇਹੀ ਕਹਿਣਾ ਜੀ ਵੀ ਹੋਰ ਦਾ ਨਾ ਪੱਟਿਆ ਜਾਵੇ। ਸਰਕਾਰ ਕਾਨੂੰਨ ਬਣਾਉਂਦੀ ਜ਼ਰੂਰ ਆ, ਪਰ ਇਹ ਕੋਈ ਐਕਸ਼ਨ ਨਹੀਂ ਲੈਂਦੀ।
ਕਿੰਨੇ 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 ਸਾਲ ਦਾ ਸੀਗਾ?
ਕੱਲਾ ਮੁੰਡਾ ਸੀਗਾ,
ਕੱਲਾ ਬੱਚਾ ਸੀਗਾ ਜੀ, ਮੁੰਡਾ ਹੈਗਾ ਤੀ ਜੀ ਆਪਣਾ ਬਾਰਾਂ ਕੁ ਸਾਲ ਦਾ ਮੁੰਡਾ ਸੀਗਾ ਜੀ, ਛੇਵੀਂ 'ਚ ਪੜ੍ਹਦਾ ਜੀ, ਛੇਵੀਂ ਕਲਾਸ 'ਚ ਪੜ੍ਹਦਾ ਸੀ।
ਬਾਰਾਂ ਕੁ ਸਾਲ ਦਾ ਸੀ, ਬਾਰਾਂ ਤੇਰਾਂ ਕੁ ਸਾਲ ਦਾ ਸੀਗਾ, ਛੇਵੀਂ ਕਲਾਸ ਚ ਪੜ੍ਹਦਾ ਸੀ। ਹੈਂਡਬਾਲ ਦਾ ਵਧੀਆ ਖਿਡਾਰੀ ਸੀਗਾ ਜੀ ਐਤਕੀ।
ਹੈਂਡੀਬਾਲ ਦਾ ਵਧੀਆ ਖਿਡਾਰੀ ਸੀਗਾ, ਕੋਈ ਆਏ ਨਹੀਂ ਤੀ ਵੀ ਮੁੰਡਾ ਇੰਨਾ ਇੰਨਾ ਚੁਸਤ ਚਲਾਕ ਮੁੰਡ ਬੱਚਾ।
ਹਾਂ,
ਬਸ ਮੈਂ ਪਤੰਗ ਚਾੜਨਾ, ਪਤੰਗ ਪਿਛਲੀ ਵਾਰੀ ਵੀ ਜਿੱਦ ਕਰੀ ਆ, ਇਹਨੂੰ ਚਾੜਨਾ ਨਹੀਂ ਆਉਂਦਾ ਸੀਗਾ ਪ- ਪਿਛਲੀ ਵਾਰੀ। ਪਰ ਜਦੋਂ ਬੱਚਿਆਂ ਨੂੰ ਇਹ ਸਮਾਨ ਮਿਲਦੇ ਨੇ ਤਾਂ ਹੀ ਬੱਚੇ ਐਕਸ਼ਨ ਲੈਂਦੇ ਨੇ ਜੀ। ਜੇ ਬੱਚਿਆਂ ਨੂੰ ਜਦੋਂ ਇਹ ਚੀਜ਼ਾਂ ਨਹੀਂ ਮਿਲਣਗੀਆਂ, ਬੱਚੇ ਕਿਵੇਂ ਚਾੜਨਗੇ, ਪਹਿਲਾਂ ਇਹ ਦੱਸੋ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ ਤੇ ਮਾਂ-ਬਾਪ ਨੂੰ?
ਮਾਂ ਪਿਓ ਨੂੰ ਐਂ ਕਹਿਣਾ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰਾ ਘਰ ਉੱਜੜ ਗਿਆ ਜੀ ਸਾਡਾ, ਵੀ ਹੋਰ ਬੱਚੇ ਦਾ ਨਾ ਉੱਜੜੇ, ਵੀ ਹੋਰ ਕਿਸੇ ਦਾ ਘਰ ਆ, ਇਹ ਇਹ ਇਹਨਾਂ ਇਹਨਾਂ ਤੇ ਜਿੰਨਾ ਕਰ ਖਬਰ ਲਾ ਦੋਗੇ ਤੁਸੀਂ, ਖਬਰ ਜਾ ਕੇ ਗਾਹਾਂ ਪਹੁੰਚ ਜਾਂਦੀ ਆ, ਡਿਲੀਟਾਂ ਹੋ ਜਾਂਦੀਆਂ ਨੇ ਖਬਰਾਂ, ਖਬਰ ਸੁਣ ਲਈ ਗਾਹਾਂ ਲੰਘਾਤੀ, ਪਰ ਕੋਈ ਇਹ ਤੇ ਐਕਸ਼ਨ ਕੋਈ ਨਹੀਂ ਹੁੰਦਾ।
ਬਸੰਤ ਤੱਕ ਬਈ ਇਹ ਤੇ ਪਾਬੰਦੀ ਲਾਵੇ ਸਰਕਾਰ। ਅਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ,
ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਹਾਂ, ਭਗਵੰਤ ਮਾਨ ਸਾਹਿਬ, ਤੁਸੀਂ ਪੇਂਡੂ ਇਲਾਕੇ ਚੋਂ ਉੱਠ ਕੇ ਮੁੱਖ ਮੰਤਰੀ ਚੁਣੇ ਲੋਕਾਂ ਨੇ, ਤੁਹਾਨੂੰ ਪੇਂਡੂ ਹਲਕੇ ਦਾ ਪਤਾ ਹੈ ਵੀ ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਕਿਸੇ ਦੇ ਡੈਡੀ ਨੂੰ ਆਪਦੇ ਪੁੱਤ ਨੂੰ ਅਗਨੀ ਦੇਣੀ ਪੈ ਜੇ, ਉਹਦੇ ਕੀ ਬੀਤਦੀ ਆ। ਹੈਂ ਤੁਸੀਂ ਐਂ ਦੱਸੋ ਵੀ ਇਹ ਹੋਰ ਨਾਲ ਨਾ ਹੋਵੇ, ਸਾਡਾ ਘਰ ਉੱਜੜ ਗਿਆ, ਵੀ ਹੋਰ ਦਾ ਕਿਸੇ ਨਾ ਉੱਜੜੇ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਚਾਈਨਾ ਡੋਰ ਦੇ ਨਾਲ ਦੇਖੋ ਕਿੰਨੇ ਨੁਕਸਾਨ।
ਚਾਈਨਾ ਡ- ਡੋਰ ਦੇ ਨਾਲ ਪਤੰਗ ਚਾੜਨ ਦੇ ਲਾਲਚ
ਬਈ ਚਾਈਨਾ ਨਾ ਡੋਰ ਤੋਂ ਆਪਾਂ ਵੀ ਚਾਈਨਾ ਤਾਂ ਆਪਾਂ ਹੀ ਲਿਆ ਕੇ ਦਿੱਤੀ, ਉਹ ਤਾਂ ਚਲਾ।
ਆਪੇ ਲਿਆ ਕੇ ਦਿੱਤੀ।
ਇਹੀ ਪਿੰਡ ਹੈ ਜੀ, ਸਾਡੇ ਚਾਚੇ ਦਾ ਮੁੰਡਾ ਇਹ ਗੁਰਪ੍ਰੀਤ, ਸਾਡਾ ਚਾਚਾ ਜੀ, ਸਾਡੇ ਸਕੇ ਚਾਚੇ ਦਾ ਮੁੰਡਾ ਸੀਗਾ, ਨੌਜਵਾਨ ਮੁੰਡਾ ਸੀਗਾ, ਬਾਰਾਂ ਤੇਰਾਂ ਸਾਲ ਦੀ ਉਮਰ ਸੀਗੀ। ਛੁੱਟੀਆਂ ਕਰਕੇ ਹੁਣ ਬੱਚੇ ਦੇਖੋ ਸਕੂਲ ਲੱਗ ਨਹੀਂ ਰਹੇ, ਪਤੰਗ ਚੜਾਉਣ ਦੀਆਂ ਜਿੱਦਾਂ ਸੀ ਉਹ ਕਰਦੇ ਨੇਗੇ। ਬਹੁਤ ਅਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ, ਪਰ ਕਿਤੋਂ ਨਾ ਕਿਤੋਂ ਜਿਹੜਾ ਇਹ ਛੇ ਸੱਤ ਸੌ ਰੁਪਏ ਦਾ ਆਪਣਾ ਜਿਹੜਾ ਆਉਂਦਾ ਹੀ ਆ, ਇਹ ਚਾਈਨਾ ਡੋਰ ਕਹਿੰਦੇ ਨੇ ਜਿਹਨੂੰ ਜੀ, ਇਹ ਲੈ ਕੇ ਆਏ। ਉਹ ਆਪਣੇ ਤਿੰਨ ਮੰਜ਼ਲੀ ਕੋਠੀ ਆ, ਗਲੀ ਵਿੱਚ ਦੀ ਗਿਆ ਬੱਚਾ ਉਹ, ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ, ਉੱਥੇ ਚੜ੍ਹਾ ਰਿਹਾ ਸੀ ਕਿਤੇ, ਝਾੜਦਾ ਝਾੜਦਾ ਗੈਲ ਉਹਦੇ ਜਿਹੜਾ ਉਹ ਲਿਫਟਿੰਗ ਇੱਕ ਉਹ ਬਣਿਆ ਹੈ ਜੀ ਥੱਲੇ ਤੱਕ, ਤਿੰਨ ਮੰਜ਼ਲਾ ਪੋਰਚ ਤੇ ਥੱਲੇ ਲਿਫਟ ਲਾਉਣ ਵਾਸਤੇ, ਲਿਆਉਣ ਵਾਸਤੇ ਜੀ, ਉਹਦੇ ਵਿੱਚ ਡਿੱਗ ਗਿਆ ਜੀ। ਦੇਖੋ ਰੱਬ ਜਾਣਦਾ ਵੀ ਕੀ ਹੋਇਆ ਨਾ ਕੀ ਹੋਇਆਗਾ, ਪਰ ਅਸੀਂ ਇਹ ਬੇਨਤੀ ਕਰਦੇ, ਜਿਵੇਂ ਮਾਮਾ ਜੀ ਨੇ ਦੱਸਿਆਗਾ, ਵੀ ਸਾਡਾ ਤਾਂ ਇਕਲੌਤਾ ਪੁੱਤਰ ਸੀਗਾ, ਚੱਲ ਗਿਆ, ਸਾਡਾ ਤਾਂ ਘਰ ਉੱਜੜ ਗਿਆ। ਅਸੀਂ ਬੇਨਤੀ ਕਰਦੇ ਆਂਗੇ ਸਰਕਾਰਾਂ ਨੂੰ ਵੀ ਪੂਰਨ ਤੌਰ ਤੇ ਜਿਹੜੀ ਇਹ ਬਸੰਤ ਪੰਚਮੀ ਹੈ, ਇਹ ਤੇ ਪਾਬੰਦੀ ਲਾਈ ਜਾਵੇ। ਬਹੁਤ ਬੱਚੇ ਤੇ ਧੱਕਾ ਕਰਦੇ ਨੇ, ਮਾਪਿਆਂ ਦੇ ਵੀ ਨਹੀਂ ਸੁਣਦੇ ਹੈਗੇ। ਇਹ ਜਿਹੜੀ ਚਾਈਨਾ ਡੋਰ ਹੈਗੀ, ਇਹ ਸਾਡੇ ਅਸੀਂ ਦੁੱਧ ਪਾਉਣ ਜਾਂਦੇ ਹਾਂ ਸ਼ਹਿਰਾਂ ਦੇ ਵਿੱਚ, ਬਹੁਤ ਲੋਕਾਂ ਦੇ ਗਲ ਵੱਢ ਰਹੀ ਹੈਗੀ। ਸਾਡੇ ਜਾਨਵਰ ਨੇ, ਪੰਛੀ ਨੇਗੇ, ਕਿੰਨੇ ਸਾਡੇ ਪੰਜਾਬ ਦੀ ਰੌਣਕ ਨੇਗੇ, ਉਹ ਪੰਛੀਆਂ ਦੇ ਲਈ ਬਹੁਤ ਵੱਡਾ ਇਹ ਇੱਕ।
ਕੁਲਵਿੰਦਰ, ਜਦੋਂ ਪਤੰਗ ਉਡਾ ਰਿਹਾ ਸੀ ਕਿ ਬੱਚਾ ਇਕੱਲਾ ਸੀ ਉਦੋਂ?
ਨਾ ਜੀ, ਬੱਚੇ ਹੋਰ ਵੀ ਸੀਗੇ ਨਾਲ, ਦੋ ਦੋ ਬੱਚੇ ਹੋਰ ਸੀਗੇ।
ਬੱਚੇ ਦੋ ਨਾਲ ਹੋਰ ਸੀਗੇ ਜੀ।
ਤੁਹਾਨੂੰ ਕਿਸ ਤਰ੍ਹਾਂ ਫਿਰ ਪਤਾ ਲੱਗਿਆ ਜੀ?
ਜਦੋਂ ਬੱਚਾ ਗਿਰ ਗਿਆ ਜੀ, ਉਹ ਬੱਚੇ ਉਹ ਡਰ ਗਏ, ਉਹ ਭੱਜ ਗਏ।
ਉਹ ਬੱਚਾ ਦੋ ਨਾਲ ਹੋਰ ਸੀਗੇ।
ਦੋ ਹੋਰ ਸੀਗੇ। ਜਦੋਂ ਬੱਚਾ ਗਿਰ ਗਿਆ, ਉਹਨਾਂ ਨੇ ਰੌਲਾ ਨਹੀਂ ਪਾਇਆ।
ਉਹਦਾ ਕਲੀਅਰ ਨਹੀਂ, ਉਹ ਸਾਨੂੰ ਐ ਲੱਗ ਰਿਹਾ ਹਾਂ ਵੀ ਉਹ ਪਹਿਲਾਂ ਵਾਗੇ ਇੱਕ ਉਹਦੇ ਡਿੱਗੇ ਤੋਂ ਬਾਅਦ ਡਿੱਗ ਗਏ ਨੇਗੇ।
ਕਲੀਅਰ ਨਹੀਂ ਹੈਗਾ ਵੀ ਉਹ ਪਹਿਲਾਂ ਵਾਗੇ ਵੀ ਕਿ ਉਹਦੇ ਗਿਰਨ ਤੋਂ ਬਾਅਦ ਗਏ ਨੇ।
ਉਹ ਚਾਹੇ ਡਰ ਕੇ ਵਾਗੇ ਜੀ, ਹਾਂ।
ਉਹ ਚਾਹੇ ਡਰ ਕੇ ਵਾਗੇ, ਚਾਹੇ ਪਹਿਲਾਂ ਵਾਗੇ, ਇਹ ਬੱਚਾ ਇਕੱਲਾ ਰਹਿ ਗਿਆ।
ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੌਲੀ ਹੌਲੀ ਘਰਾਂ 'ਚ ਟੋਲਦੇ ਟੋਲਦੇ ਪਤਾ ਲੱਗਿਆ ਵੀ ਕਿਹੜੇ ਘਰ 'ਚ ਹੈ ਬੱਚਾ।
ਹਾਂ, ਟੋਲਦੇ ਟੋਲਦੇ ਪਤਾ ਲੱਗਿਆ ਜੀ ਕਿਹੜਾ ਘਰ ਚ ਹੈ।
ਡੇਢ ਘੰਟੇ ਬਾਅਦ ਸਾਨੂੰ ਉੱਥੋਂ ਜਾ ਕੇ ਲਿਫਟਿੰਗ ਦੇ ਵਿੱਚੋਂ ਮਿਲਿਆ।
ਬੱਚਾ ਬੋਲਦਾ ਸੀਗਾ, ਚੱਕਿਆ।
ਬੱਚਾ ਉਦੋਂ ਬੋਲਦਾ ਸੀਗਾ, ਅਸੀਂ ਲੈ ਕੇ ਗਏ, ਅਸੀਂ ਸ-
ਕਿੱਥੇ ਲੈ ਕੇ ਗਏ ਸੀ ਫਿਰ ਬੱਚੇ?
ਅਸੀਂ ਸੰਗਰੂਰ ਲੈ ਕੇ ਗਏ ਸੀਗੇ ਜੀ।
ਸੰਗਰੂਰ ਲੈ ਕੇ ਗਏ ਸੀ ਜੀ। ਸੰਗਰੂਰ ਅਸੀਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਗਏ ਤੇ ਉੱਥੋਂ ਉਹਨਾਂ ਨੇ ਸਾਡਾ ਥੋੜਾ ਮੋਟਾ ਐਕਸਰੇ ਵਗੈਰਾ ਕੀਤੇ, ਫਿਰ ਸਾਡਾ ਪਟਿਆਲੇ ਦਾ ਪਰਚਾ ਕੱਟਤਾ ਜੀ।
ਪਟਿਆਲੇ ਤੱਕ ਰਸਤੇ ਦੇ ਵਿੱਚ ਹੀ ਡੈਥ ਹੋ ਗਈ ਜੀ, ਪਹੁੰਚੇ ਨਹੀਂ।
ਪਟਿਆਲੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਅਸੀਂ ਪਹੁੰਚੇ ਨਹੀਂ ਹਸਪਤਾਲ ਜੀ, ਪਹਿਲੇ ਪੂਰਾ ਹੋ ਗਿਆ ਜੀ।